ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਜੀ ਪਿੰਡ ਖੋਸਾ ਰਣਧੀਰ, ਆਪਣਾ ਆਪਣਾ ਪਿੰਡ ਹੈ ਜੀ, ਜਿੱਥੇ ਵੀਰ ਸਤਨਾਮ ਸਿੰਘ ਜੀ ਪਾਲਕੀ ਤਿਆਰ ਕਰਦੇ ਨੇ ਤੇ ਬਹੁਤ ਸੋਹਣਾ ਕੰਮ ਕਰਦੇ ਨੇ। ਪਾਲਕੀ ਤਿਆਰ ਹੋਈ ਹੈ ਤੇ ਸੰਗਤ ਪਹੁੰਚੀ ਹੈ ਜੀ ਪੰਨੂਆਂ ਝੁੰਗੀ ਤੋਂ, ਕੋਰੀਡੋਰ ਤੋਂ ਜੀ, ਤੇ ਕਰਦੇ ਹਾਂ ਜੀ ਆਪਾਂ ਸੰਗਤ ਨਾਲ ਗੱਲਬਾਤ ਤੇ ਉਹਨਾਂ ਨੂੰ ਕਿੱਦਾਂ ਦਾ ਲੱਗਾ ਕੰਮ ਕਰ, ਆਜੋ ਪੁੱਛਦੇ ਹਾਂ ਜੀ। ਪਹਿਲੇ
ਸਭ ਤੋਂ ਪਹਿਲਾਂ ਤਾਂ ਮੀਡੀਆ ਰਾਹੀਂ ਜੁੜ ਰਹੀ ਸਿੱਖ ਸੰਗਤ ਨੂੰ ਪਿਆਰ ਤੇ ਅਦਬ ਨਾਲ ਫਤਿਹ ਦੀ ਸਾਂਝ ਪਾਉਂਦੇ ਆ ਜੀ। ਗੱਜ ਕੇ ਬੁਲਾਈਏ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵੀਡੀਓ ਬਣਾ ਦਿਓ।
ਅਸੀਂ ਸੰਗਤ ਨੂੰ ਇਹ ਦੱਸਣਾ ਚਾਹੁੰਦੇ ਹਾਂ ਜੀ, ਇਹ ਜੋ ਪਾਲਕੀ ਸਾਹਿਬ ਤਿਆਰ ਹੋਣ ਲਈ ਹੈ, ਡੇਰਾ ਬਾਬਾ ਨਾਨਕ ਜੋ ਕਿ ਬਹੁਤ ਕੋਰੀਡੋਰ ਹੈ ਤੋਂ ਆਈ ਹੈ।
ਹਾਂਜੀ ਸੰਗਤ
ਇਹਨਾਂ ਨੇ ਆਪਣੀ ਪਹਿਲਾਂ ਵੀਡੀਓ ਦੇਖੀ ਸੀਗੀ। ਵੀਡੀਓ ਦੇਖਣ ਤੋਂ ਬਾਅਦ ਇਹ ਸੰਗਤ ਆਪਣੇ ਕੋਲੇ ਇਸ ਪਾਲਕੀ ਸਾਹਿਬ ਨੂੰ ਤਿਆਰ ਕਰਾਉਣ ਵਾਸਤੇ ਆਈ ਹੈ। ਜੋ ਅਸੀਂ ਕੋਸ਼ਿਸ਼ ਕੀਤੀ ਹੈ ਸਿੱਖ ਮਰਿਆਦਾ ਦੇ ਅਨੁਸਾਰ, ਅਜੋਕੇ ਸਮੇਂ ਦੇ ਸਹੂਲਤ ਦੇ ਅਨੁਸਾਰ ਅਸੀਂ ਤਿਆਰ ਕੀਤੀ ਹੈ ਤੇ ਇਸ ਬਾਰੇ ਆਪਾਂ ਸੰਗਤ ਤੋਂ ਵੀ ਪੁੱਛਣਾ ਚਾਹਾਂਗੇ ਤੇ ਸੰਗਤ ਨੂੰ ਬੇਨਤੀ ਵੀ ਕਰਨਾ ਚਾਹਾਂਗੇ, ਜੇ ਅਗਰ ਕਿਤੇ ਕਿਸੇ ਸਿੱਖ ਸੰਗਤ ਨੂੰ ਲੱਗਦਾ ਜਾਂ ਅਸੀਂ ਇਹਦੇ ਵਿੱਚ ਕੁਝ ਐਡ ਕਰ ਸਕਦੇ ਹਾਂ ਜਾਂ ਮਰਿਆਦਾ ਅਨੁਸਾਰ ਜਾਂ ਇਹਨੂੰ ਕਿਸੇ ਤਰ੍ਹਾਂ ਵੀ ਉਹ ਸੁਝਾਅ ਦੇ ਸਕਦੇ ਆ, ਤਾਂ ਉਹ ਸਾਨੂੰ ਜ਼ਰੂਰ ਮੈਸੇਜ ਜਾਂ ਫੋਨ ਕਰਨ ਤੇ ਦੱਸਣ ਦੀ ਵੀ ਕਿਰਪਾਲਤਾ ਜ਼ਰੂਰ ਕਰਨ ਜੀ। ਇਸ ਤੋਂ ਬਾਅਦ ਆਪਾਂ ਇਹਨਾਂ ਦੀਆਂ ਜਿਹੜੀ ਪਾਲਕੀ ਸਾਹਿਬ ਦੀਆਂ ਵਿਸ਼ੇਸ਼ਤਾਵਾਂ ਜੋ ਆਪਣਾ ਅਜੋਕੇ ਸਮੇਂ ਨਾਲ ਆ, ਉਹ ਜ਼ਰੂਰ ਦਿਖਾਉਣਾ ਚਾਹਾਂਗੇ।
ਹਾਂਜੀ, ਸੰਗਤ ਨਾਲ ਗੱਲਬਾਤ ਕਰਦੇ ਜੀ, ਉਹਨਾਂ ਨੂੰ ਕਿੱਦਾਂ ਲੱਗਾ ਜੀ ਇਹ ਬਾਈ ਜੀ ਦਾ ਕੰਮ ਕਾਰ?
ਮੈਂਬਰ ਸਾਹਿਬ ਕਰੋ।
ਹਾਂਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿ ਅਸੀਂ ਕਾਫੀ ਚਿਰ ਤੋਂ, ਕੋਈ ਦੋ ਤਿੰਨ ਮਹੀਨੇ ਹੋ ਗਏ ਆ, ਇਹਨਾਂ ਨੂੰ ਗੱਡੀ ਦੇ ਕੇ ਗਏ ਸੀ ਪਾਲਕੀ ਸਾਹਿਬ ਤਿਆਰ ਕਰਨ ਵਾਸਤੇ ਭਾਈ ਰਣਧੀਰ ਸਿੰਘ ਖੋਸਾ ਸਾਹਿਬ ਨੂੰ। ਅਸੀਂ ਫੋਨ ਰਾਹੀਂ ਇਹਨਾਂ ਦੀ ਵੀਡੀਓ ਵੇਖੀ ਸੀ ਪਹਿਲੋਂ ਪਾਲਕੀ ਸਾਹਿਬ ਬਣੀ। ਸਾਡੇ ਮਨ 'ਚ ਕਾਫੀ ਸ਼ੌਂਕ ਸੀ ਵੀ ਅਸੀਂ ਵੀ ਇਸ ਤਰ੍ਹਾਂ ਦਾ ਆਪਣਾ ਗੁਰਦੁਆਰਾ ਸਾਹਿਬ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੇ ਵਾਸਤੇ ਪਾਲਕੀ ਸਾਹਿਬ ਤਿਆਰ ਕਰਾ ਕੇ ਲਿਆਈਏ। ਅਸੀਂ ਪਹਿਲੋਂ ਤਾਂ ਆਪ ਚੱਲ ਕੇ ਇਹਨਾਂ ਕੋਲ ਆਏ, ਪਰ ਅਸੀਂ ਗੱਡੀ ਸਾਨੂੰ ਕਿਹੜੀ ਲੈਣੀ ਚਾਹੀਦੀ ਪਾਲਕੀ ਸਾਹਿਬ ਤਿਆਰ ਕਰਾਉਣ ਵਾਸਤੇ। ਇਹਨਾਂ ਸਾਨੂੰ ਇੱਥੇ ਗੱਡੀ ਤਿਆਰ ਹੋਈ ਵਿਖਾਲੀ, ਜੋ ਕਿ ਬਲੈਰੋ ਪਿਕਅਪ ਸੀਗੀ। ਕਹਿੰਦੇ ਵੀ ਇਸ ਚੀਜ਼ ਵਾਸਤੇ ਵਿਸ਼ੇਸ਼ਤਾ ਹੀ ਇਸੇ ਗੱਡੀ ਦੀ ਵਧੀਆ ਰਹੇਗੀ, ਤੁਸੀਂ ਬਲੈਰੋ ਪਿਕਅਪ ਹੀ ਲਿਓ। ਉਹਦੇ ਨਾਲ ਇਹਨਾਂ ਕਾਫੀ ਸਾਨੂੰ ਸਹੂਲਤਾਂ ਦੱਸੀਆਂ ਵੀ ਇਹਦੇ ਵਿੱਚ ਏਸੀ ਦੀ ਸੁਵਿਧਾ ਹੋ ਸਕਦੀ ਆ, ਮਤਲਬ ਗਾੜੀ ਪਾਣੀ ਦੀ ਸੁਵਿਧਾ ਹੋ ਸਕਦੀ ਆ, ਕੈਮਰੇ ਦੀ ਸੁਵਿਧਾ ਹੋ ਸਕਦੀ ਆ। ਤੇ ਸਾਡੇ ਮਨ 'ਚ ਬੜੇ ਚਿਰ ਦਾ ਸ਼ੌਂਕ ਸੀ, ਸਾਡੇ ਪ੍ਰਧਾਨ ਸਾਹਿਬ ਹੁਣੀ ਸਰਦਾਰ ਨਰਿੰਦਰ ਸਿੰਘ, ਸਰਦਾਰ ਅਮਰਜੀਤ ਪ੍ਰਗਟ ਸਿੰਘ ਹੁਣੀ, ਕਾਫੀ ਚਿਰ ਤੋਂ ਇਹਨਾਂ ਦੇ ਮਨ 'ਚ ਸ਼ੌਂਕ ਸੀਗਾ ਵੀ ਗੁਰੂ ਸਾਹਿਬ ਦੇ ਸਵਾਰੇ ਵਾਸਤੇ ਪਾਲਕੀ ਸਾਹਿਬ ਬਣਾਈਏ। ਹੋਰ ਵੀ ਬਹੁਤ ਸਾਰੇ ਜਗ੍ਹਾ ਵੀਡੀਓ ਵੇਖੀਆਂ, ਗੱਡੀਆਂ ਬਣੀਆਂ ਤਿਆਰ ਹੁੰਦੀਆਂ ਵੇਖੀਆਂ, ਪਰ ਸਭ ਤੋਂ ਜ਼ਿਆਦਾ ਪਸੰਦ ਸਾਡੇ ਸਾਰੇ ਨਗਰ ਦੀ ਸੰਗਤ ਨੇ ਇਸ ਵੀਡੀਓ ਨੂੰ ਕੀਤਾ ਤੇ ਅਸੀਂ ਉਹ ਗੱਡੀ ਲੈ ਕੇ ਭਾਈ ਰਣਧੀਰ ਸਿੰਘ ਖੋਸਾ ਜੀ ਨੂੰ ਦੇ ਕੇ ਗਏ। ਅੱਜ ਇਹਨਾਂ ਨੇ ਜੋ ਆਧੁਨਿਕ ਸਹੂਲਤਾਂ ਇਹ ਗੱਡੀ ਤਿਆਰ ਕਰਕੇ ਦਿੱਤੀ ਆ ਨਾ, ਸ਼ਾਇਦ ਸਾਨੂੰ ਦੁਨੀਆ ਤੇ ਅੱਜ ਤੱਕ ਇੰਨੀ ਖੁਸ਼ੀ ਨਸੀਬ ਹੋਈ ਨਹੀਂ ਹੋਏਗੀ ਕਿ ਜੋ ਕਿ ਮਹਾਰਾਜ ਦਾ ਜਹਾਜ਼ ਐਡੀ ਤਕਨੀਕ ਨਾਲ ਤਿਆਰ ਕਰਕੇ ਦਿੱਤਾ ਵਾ ਸਾਨੂੰ। ਇਹ ਜਿੱਦਾਂ ਵੀਰ ਜੀ ਪੁੱਛਣ ਦੇ ਸੀ ਨਾ ਵੀ ਕੋਈ ਹੋਰ ਤਕਨੀਕ ਸਲਾਹ ਦੇ ਸਕਦੇ, ਸ਼ਾਇਦ ਸਾਡੇ ਤੇ ਚੇਨ ਚੱਕ ਚ ਨਹੀਂ ਕੋਈ ਹੋਰ ਸਲਾਹ ਦੇ ਸਕੀਏ। ਤੁਸੀਂ ਆਪ ਕੋਈ ਹੋਰ ਸਹੂਲਤ ਲੱਭ ਲਓ ਤਾਂ ਕਹਿ ਨਹੀਂ ਸਕਦੇ, ਸਾਡੇ ਨੂੰ ਤੇ ਇਸ ਤੋਂ ਉੱਪਰ ਸਹੂਲਤ ਕਿਤੇ ਦਿਸੀ ਨਹੀਂ ਕੋਈ। ਸੋ ਇਹਨਾਂ ਸ਼ਬਦਾਂ ਨਾਲ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਇਹ ਤਾਂ ਬਾਈ ਜੀ ਦਾ ਕੰਮ ਦੇਖ ਕੇ ਤੁਹਾਨੂੰ ਚੰਗਾ ਲੱਗੇ,
ਮੈਂ ਨਾ ਜੀ ਸ਼ਾਇਦ ਇੰਨੀ ਮਨ 'ਚ ਖੁਸ਼ੀ ਕਦੀ ਹੋਈ ਨਹੀਂ ਜੇ ਜੋ ਅੱਜ ਇਦੋਂ ਇਦੋਂ ਮਤਲਬ ਜਾਂ ਕਹਿ ਲਓ ਸਾਡੀ ਤੇ ਸੋਚਣ ਸ਼ਕਤੀ ਇੰਨੀ ਕਿ ਸਾਨੂੰ ਇਸ ਤੋਂ ਚੰਗਾ ਕੰਮ ਕਦੀ ਲੱਭਾ ਹੀ ਨਹੀਂ ਜੀ।
ਰੂਹ ਖੁਸ਼ ਹੋ ਗਈ ਜੀ। ਠੀਕ ਹੈ,
ਬਹੁਤ ਸੋਹਣਾ ਲੱਗਿਆ ਸਾਨੂੰ ਤੇ
ਠੀਕ।
ਬਹੁਤ ਕਿਰਪਾ ਸਤਿਗੁਰ ਦੀ। ਮੈਂ ਤਾਂ ਗੁਰੂ ਗ੍ਰੰਥ ਸਾਹਿਬ ਚਰਨਾਂ 'ਚ ਅਰਦਾਸ ਕਰਾਂਗਾ ਕਿ ਰਾਤ ਸੱਚੇ ਪਾਤਸ਼ਾਹ ਇਹਨਾਂ ਨੂੰ ਤੰਦਰੁਸਤੀ ਤੇ ਲੰਬੀ ਉਮਰ ਬਖਸ਼ਣ ਤੇ ਮਤਲਬ ਗੁਰੂ ਸਾਹਿਬ ਦੇ ਜਹਾਜ਼ ਤਿਆਰ ਕਰਦੇ ਰਹਿਣ ਇੰਦੀ ਜ਼ਿੰਦਗੀ ਤੱਕ ਮਹਾਰਾਜ ਇਹ ਸੇਵਾ ਇਹਨਾਂ ਕੋਲ ਲੈਂਦਾ ਰਹੇ। ਇਹਨਾਂ ਨੂੰ ਬਹੁਤ ਮਹਾਨ ਸੇਵਾ ਬਖਸ਼ਿਸ਼ ਕੀਤੀ ਸਤਿਗੁਰ ਨੇ। ਬੜੇ ਕਰਮਾਂ ਦੇ ਭਾਗਾਂ ਵਾਲੇ ਨੇ। ਧੰਨ ਭਾਗ ਉਹ ਮਾਂ ਪਿਓ ਜਿਨ੍ਹਾਂ ਇਹਨਾਂ ਨੂੰ ਜਨਮ ਦਿੱਤਾ ਤੇ ਐਡੀ ਵੱਡੀ ਸੇਵਾ ਲੁੱਟ ਰਹੇ ਨੇ। ਸ਼ਾਇਦ ਸੰਸਾਰ ਤੇ ਕਿਸੇ ਕੋਲ ਲੁੱਟ ਨਹੀਂ ਸਕਦਾ, ਜੋ ਕਿ ਸੇਵਾ ਗੁਰੂ ਗ੍ਰੰਥ ਸਾਹਿਬ ਜੀ ਦੇ ਜਹਾਜ਼ਾਂ ਦੀ ਕਰ ਰਹੇ ਨੇ। ਨਹੀਂ ਤੇ ਬੰਦਾ ਪ੍ਰਸ਼ਾਦੇ ਵਾਸਤੇ ਹੋਰ ਵੀ ਕਈ ਚੱਕਰਾਂ ਮਰ ਜਾਂਦੇ ਨੇ, ਪਰ ਇਹ ਗੁਰੂ ਦੀ ਸੇਵਾ ਵੀ ਆ ਤੇ ਪ੍ਰਸ਼ਾਦਾ ਵੀ ਸਤਿਗੁਰ ਆਪਣੀ ਅਮਨ ਅਮਾਨ ਇਤਨਾ ਬਖਸ਼ਣ ਦਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਆਪਾਂ ਇਹ ਸੰਗਤ ਨੂੰ ਇਹਨਾਂ ਇਹ ਸਵਾਰੀ ਦੀਆਂ ਚਾਬੀਆਂ ਫੜਾ ਰਹੇ ਹਾਂ ਜੀ, ਤੇ ਲਓ ਜੀ ਪ੍ਰਵਾਨ ਕਰੋ ਜੀ।
ਦੋ ਪ੍ਰਧਾਨ ਜੀ।
ਵਾਹਿ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਬੋਲੇ ਸੋ ਨਿਹਾਲ ਅਕਾਲ।
ਸਤਿ ਸ੍ਰੀ ਅਕਾਲ। ਕੋਈ ਕੋਈ ਇੱਕ ਇੱਕ ਹੋਰ ਬਣਾ ਵੀ ਵੀਡੀਓ ਨਾ ਪਾ ਫੜ ਲਓ ਕੋਈ ਉਹ ਆ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਗੱਡੀ ਦਿਖਾਉਂਦੇ ਜੀ, ਅੰਦਰੋਂ ਇੰਟੀਰੀਅਰ ਦਿਖਾਉਂਦੇ ਜੀ ਉਹਨਾਂ ਦਾ। ਹਾਂਜੀ ਬਾਈ ਜੀ ਸਤਨਾਮ ਸਿੰਘ ਜੀ, ਆਪਣਾ ਗੱਡੀ ਬਾਰੇ ਕੁਝ ਚਾਰ ਜੀ।
ਹਾਂਜੀ, ਇਹ ਜ਼ਰੂਰ ਦੱਸਣਾ ਚਾਹਾਂਗੇ ਇਹਦੇ ਦੀਆਂ ਕੀ ਵਿਸ਼ੇਸ਼ਤਾਵਾਂ ਤੇ ਕੀ ਇਹਦੇ ਵਿੱਚ ਆਪਾਂ ਰੱਖਿਆ ਗਿਆ। ਸਭ ਤੋਂ ਪਹਿਲਾਂ ਤਾਂ ਜਿਵੇਂ ਇਹਦੀ ਵਿੰਡੋ ਆ, ਉਹ ਪਾਵਰ ਨਹੀਂ ਹੁੰਦੀ, ਆਪਾਂ ਵਿੰਡੋ ਪਾਵਰ ਕੀਤੀ ਗਈ ਹੈ।
ਠੀਕ
ਇਹ ਵੀ ਸਮੇਂ ਨੂੰ ਦੇਖਣ ਦੇ ਅਨੁਸਾਰ ਵੀ ਕਈ ਵਾਰ ਸੰਗਤ ਉਧਰੋਂ ਰੋਕ ਲੈਂਦੀ ਹੈ ਤੇ ਇਧਰੋਂ ਫਿਰ ਡਰਾਈਵਰ ਵੀ ਉਹ ਨਹੀਂ ਪਹੁੰਚ ਸਕਦਾ।
ਲਓ, ਠੀਕ ਹੈ।
ਤੇ ਇਹ ਸਵਾਰੀ ਆਪਾਂ ਅੱਗੇ ਵੀ ਰੱਖੀ ਗਈ ਹੈ, ਦਿਖਾ ਸਕਦੇ ਹਾਂ। ਔਰ ਇਹ ਵੀ ਦੱਸਣਾ ਚਾਹਾਂਗੇ ਸਿੱਖ ਸੰਗਤ ਨੂੰ, ਜਿਹੜਾ ਮਹਾਰਾਜ ਦਾ ਆਸਣ ਹੈ ਉਹ ਡਰਾਈਵਰ ਤੋਂ ਡੇਢ ਫੁੱਟ ਉੱਚਾ ਰੱਖਿਆ ਗਿਆ ਜੀ। ਵੀ ਜੇ ਕਿਸੇ ਸਿੱਖ ਸੰਗਤ ਨੂੰ ਲੱਗੇ, ਆਪਾਂ ਉਹ ਡੇਢ ਫੁੱਟ ਉੱਚਾ ਰੱਖਿਆ ਗਿਆ। ਇਹਦੇ ਵਿੱਚ ਜਿਵੇਂ ਪਾਣੀ ਦੀ ਆਪਾਂ ਸਹੂਲਤ ਕਹਿ ਸਕਦੇ ਹਾਂ ਵੀ ਬਾਣੀ ਦਾ ਵੀ ਫਰਮਾਨ ਆ ਵੀ ਕੁੰਭੇ ਬੱਧਾ ਜਲ ਰਹੇ ਹਨਾ, ਤਾਂ ਪਾਣੀ ਹੈ ਜਿਹੜਾ ਉਹ ਆਟੋਮੈਟਿਕ ਰੱਖਿਆ ਗਿਆ। ਤੁਸੀਂ ਅੱਗੇ ਦੇਖ ਸਕਦੇ ਹੋ ਫੁਹਾਰੇ ਚੱਲਣਗੇ।
ਸਾਡੀ ਸੰਗ ਦੀ
ਫੁਹਾਰੇ ਚੱਲ ਰਹੇ ਆ ਜੀ।
ਪਹਿਲਾਂ ਆਪਾਂ ਡੋਲਨੇ ਰਾਹੀਂ ਪਾਣੀ ਲੈ ਕੇ ਜਾਂਦੇ ਸੀ ਤੇ ਹੁਣ ਦੇਖੋ ਜੀ ਤਕਨੀਕ ਰਾਹੀਂ ਅੱਗੇ ਫੁਹਾਰੇ ਲੱਗੇ ਹੋਏ ਨੇ, ਜਲ ਆਟੋਮੈਟਿਕ ਛਿੜਕਾਅ ਹੁੰਦਾ ਪਿਆ।
ਜਿਹਦੇ ਵਿੱਚ ਸੌ ਲੀਟਰ ਦੀ ਟੈਂਕੀ ਰੱਖ ਕੇ ਆਪਾਂ ਪਾਣੀ ਚਲਾਇਆ ਗਿਆ।
ਠੀਕ ਹੈ ਜੀ।
ਅਹ ਹੂਟਰ ਵੀ ਰੱਖਿਆ ਗਿਆ ਜੀ, ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ।
ਹੂਟਰ ਦੀ ਸਹੂਲਤ ਵਿੱਚ ਦਿੱਤੀ ਗਈ ਹੈ। ਤੇ ਗੱਲ ਕਰਦੇ ਜੀ ਆਪਾਂ ਅੰਦਰਲੇ ਇੰਟੀਰੀਅਰ ਦੀ ਬਾਈ ਜੀ ਨਾਲ।
ਉੱਪਰ ਬੱਤੀ ਹੈ।
ਹਾਂਜੀ।
ਤੇ ਇਹ ਤੁਸੀਂ ਦਿਖਾ ਸਕਦੇ ਜਿਵੇਂ ਬੈਕ ਕਰਨ ਲਈ ਇਹਦੇ ਬੈਕ ਗੇਅਰ ਕੈਮਰਾ ਵੀ ਹੈ, ਸਕਰੀਨ ਵੀ ਹੈ, ਕਿਉਂਕਿ ਇਹ ਆਧੁਨਿਕ ਸਹੂਲਤ ਹੈ ਵੀ ਇਸ ਵਿਸ਼ੇ ਤੇ ਤਾਂ ਆਪਾਂ ਇਹ ਵੀ ਰੌਲਾ ਵੀ ਨਹੀਂ ਨਾ ਪਾ ਸਕਦੇ ਵੀ ਆਉਣ ਦੇ ਜਾਂ ਪਿੱਛੇ ਕਿਵੇਂ ਰੌਲਾ ਪੈਂਦਾ। ਤੇ
ਇਹ ਮਾਡਲ ਬਾਈ ਜੀ ਫਿਰ ਕਿੱਥੋਂ ਦੇਖ ਕੇ, ਕਿੱਥੋਂ ਪ੍ਰੇਰਿਤ ਹੋ ਕੇ ਇਹ ਮਾਡਲ ਦਾ ਆਪਾਂ ਡਿਜ਼ਾਈਨ ਲਿਆ ਜੀ?
ਇਹ ਪ੍ਰੇਰਿਤ ਹੋਏ ਆ ਜੀ ਦਰਬਾਰ ਸਾਹਿਬ ਸੀ ਵੀ ਅੰਮ੍ਰਿਤਸਰ ਸਾਹਿਬ ਤੋਂ।
ਜੀ।
ਉੱਥੋਂ ਬੈਠੇ ਨੂੰ ਹੀ ਜਿਵੇਂ ਇੱਕ ਫੁਰਨਾ ਹੋਇਆ ਤੇ ਉਹ ਕੋਸ਼ਿਸ਼ ਕੀਤੀ ਹੈ ਇਹ ਮਾਡਲ ਤਿਆਰ ਕਰਨ ਦੀ। ਜਿਹੜਾ ਮਾਡਲ ਲਿਆ ਆਪਾਂ ਇਹ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਦਾ ਹੈ, ਤੇ ਉਸੇ ਨੂੰ ਪ੍ਰੇਰਿਤ ਹੋ ਕੇ ਵੀ ਇੱਕ ਚੱਲਦਾ ਫਿਰਦਾ ਗੁਰੂ ਸਾਹਿਬ ਦਾ ਜਹਾਜ਼ ਜਿਹੜਾ ਤਿਆਰ ਕਰਨ ਦੀ ਕੋਸ਼ਿਸ਼ ਕੀਤੀ ਹੈ।
ਜੀ ਜੀ।
ਜਿਹੜਾ ਕਲਰ ਹੈ ਇਹ ਵੀ ਉਹ ਵੀ ਪੇਂਟਡ ਹੈ। ਇਹ ਜਿਵੇਂ ਇੱਧਰ ਡੀਜ਼ਲ ਨੂੰ ਆ ਗਿਆ ਤੇ ਇਹ ਬਾਕਸ ਬਣਿਆ ਗਿਆ ਵਾ ਇਹਦੇ ਟੂਲ ਰੱਖਣ ਵਾਸਤੇ, ਚਾਹੇ ਜੋੜੇ ਰੱਖੇ ਜਾਣ, ਚਾਹੇ ਟੂਲ ਰੱਖੇ।
ਟੂਲ ਰੱਖਣ ਵਾਸਤੇ ਸਾਈਡਾਂ ਵਗੈਰਾ ਖੁੱਲਦੀਆਂ ਕੀਤੀਆਂ ਗਈਆਂ ਮੈਂ ਕਿ
ਸਾਈਡਾਂ ਖੁੱਲਦੀਆਂ ਤਾਂ ਕੀਤੀਆਂ ਜੀ। ਅਕਸਰ ਇਹ ਵਹੀਕਲ ਆ ਤੇ ਵਹੀਕਲ ਨੇ ਚੱਲਦੇ ਨੇ, ਕੋਈ ਕੰਮ ਤਾਂ ਕੱਢਣਾ ਹੀ ਹੈ, ਤਾਂ ਉਹ ਆਪਾਂ ਉਸ ਵਿਸ਼ੇ ਨਾਲ ਕੋਈ ਛੇੜਛਾੜ ਨਹੀਂ ਕੀਤੀ ਵੀ ਕੱਲ ਨੂੰ ਮਕੈਨਿਕ ਹੈ, ਇਲੈਕਟ੍ਰੀਸ਼ੀਅਨ ਹੈ, ਉਹਨੂੰ ਕੰਮ ਕਰਨਾ ਵੀ ਸੌਖਾ ਹੋ ਜਾਊਗਾ।
ਕੱਢਣਾ ਜੀ। ਜੀ ਠੀਕ, ਕੰਮ ਕਰਨ 'ਚ ਕੋਈ ਸੌਖਾ ਹੋ ਜੇ।
ਹਾਂਜੀ, ਇਹ ਸਾਰਾ ਫੋਲਡੇਬਲ ਹੁੰਦਾ ਵਾ।
ਠੀਕ ਹੈ ਜੀ।
ਤੇ ਇਹ ਆ ਗਈ ਜਿਵੇਂ ਪਿੱਛੇ ਆਪਾਂ ਟੂਟੀ, ਹੱਥ ਧੋ ਕੇ ਜਿਵੇਂ ਚੜ੍ਹਨ ਨੂੰ ਹਨਾ ਜਲ ਵਾਸਤੇ।
ਟੂਟੀ ਹੱਥ ਵਗੈਰਾ ਧੋਣ ਵਾਸਤੇ, ਜਲ ਵਾਸਤੇ। ਠੀਕ ਹੈ ਜੀ। ਠੀਕ,
ਫੁਹਾਰੇ ਤੁਸੀਂ ਅੱਗੇ ਦੇਖ ਚੁੱਕੇ ਆ
ਹਾਂਜੀ। ਤੇ ਗੱਲ ਕਰੀਏ ਆਪਣੇ ਅੰਦਰਲੇ ਇੰਟੀਰੀਅਰ ਦੀ ਜੀ।
ਤੇ ਉਹ ਉੱਪਰ ਕੈਮਰਾ। ਇੰਟੀਰੀਅਰ ਦੇ ਵਿੱਚ ਗੱਲ ਕਰੀਏ ਤਾਂ ਜੀ ਆਪਾਂ ਏਸੀ ਲਗਾਇਆ ਗਿਆ ਡਬਲ।
ਠੀਕ
ਪਿਛਲੀ ਸੰਗਤ ਨੂੰ ਬੈਠਣ ਵਾਸਤੇ ਇਹ ਪਿੱਛੇ ਏਸੀ ਆ, ਇੱਕ ਮੂਹਰੇ ਜਿਹੜਾ ਓਰੀਜਨਲ ਕੈਟਾਂ ਦੀ ਉਹ ਹੈ ਜੀ।
ਠੀਕ ਹੈ ਜੀ।
ਤੇ ਇਹ ਜਿਹੜਾ ਕੈਬਨ ਆ, ਇਸ ਕੈਬਨ ਦੇ ਵਿੱਚ ਆਪਾਂ ਸੁੰਦਰ ਰੁਮਾਲੇ ਰੱਖ ਸਕਦੇ ਹਾਂ, ਪੋਥੀਆਂ ਰੱਖ ਸਕਦੇ ਹਾਂ, ਬੈਗ ਰੱਖ ਸਕਦੇ ਹਾਂ, ਕੁਝ ਵੀ ਆਧੁਨਿਕ ਸਮਾਨ ਹੈ ਜੋ ਆਪਾਂ ਨੂੰ ਇਸ ਵਿਸ਼ੇ ਤੇ ਜ਼ਰੂਰਤ ਹੁੰਦੀ ਹੈ ਮੌਕੇ ਦੀ, ਉਹ ਟਿਕਾ ਸਕਦੇ ਆਪਾਂ ਜੀ।
ਠੀਕ ਹੈ ਜੀ। ਸੰਗਤ ਜੀ ਦੇਖ ਸਕਦੇ ਹੋ ਤੁਸੀਂ ਉੱਪਰ ਵੀ ਛੱਤ ਉੱਤੇ ਕਿੰਨਾ ਸੋਹਣਾ ਵਰਕ ਕੀਤਾ ਗਿਆ ਜੀ, ਲਾਈਟਾਂ ਵਗੈਰਾ ਲੱਗੀਆਂ ਹੋਈਆਂ ਨੇ, ਬਹੁਤ ਸੋਹਣਾ ਕੰਮ ਕੀਤਾ ਆ।
ਤੇ ਸਾਈਡ ਗਲਾਸ ਹੈ ਜਿਹੜੇ ਉੱਪਰਲੇ ਫਿਕਸ ਹੈ ਤੇ ਥੱਲੜੇ ਆਪਾਂ ਸਲਾਈਡ ਕੀਤੇ ਆ ਵੀ ਜਿਵੇਂ ਆਪਾਂ ਨਗਰ ਕੀਰਤਨ ਦੇ ਵਿੱਚ ਵੀ ਲਿਜਾਵਾਂਗੇ, ਸ਼ਾਇਦ ਆਪਾਂ ਪ੍ਰਸ਼ਾਦ ਦੇਣਾ ਜਾਂ ਮਾਇਆ ਦਾ ਮੱਥਾ ਟੇਕਿਆ ਜਾਣਾ ਉਹਦੇ ਵਿੱਚ, ਉਹ ਗੋਲਕ ਵੀ ਅੰਦਰ ਰੱਖੀ ਗਈ ਹੈ ਤੇ ਪਰਦੇ ਲਗਾਏ ਗਏ ਆਪਾਂ।
ਠੀਕ ਹੈ। ਠੀਕ ਹੈ। ਠੀਕ ਹੈ। ਦੇਖ ਸਕਦੇ ਜੀ ਅੰਦਰ ਗੱਡੀ ਦੇ ਚੰਗੀ ਸਪੇਸ ਵੀ ਆ, ਪੰਜ ਛੇ ਵਿੱਚ ਬੰਦੇ ਬਹਿ ਸਕਦੇ, ਸੰਗਤ ਬਹਿ ਸਕਦੀ ਵਿੱਚ ਜੀ।
ਸਿੰਘ, ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਪਿੱਛੇ ਪਾਣੀ ਦੀ ਸਹੂਲਤ ਦਿੱਤੀ ਗਈ ਹੈ, ਗਲਾਸ ਵਗੈਰਾ, ਲਾਈਟਾਂ।
ਇਹ ਡਬਲ ਸਹੂਲਤ ਦੇ
ਜੇ ਗੱਲ ਕਰੀਏ ਜੀ ਇਹਦੇ ਰੰਗ ਪੇਂਟ ਦੀ, ਕੋਈ ਮੌਸਮ ਦੇ ਹਿਸਾਬ ਨਾਲ ਕੋਈ ਆਪਾਂ ਧੋਣ ਦੇ ਨਾਲ ਜੀ ਇਹਦਾ ਕੋਈ?
ਅਹ ਨਹੀਂ, ਕੋਈ ਚੱਕਰ ਨਹੀਂਗਾ ਜੀ। ਟੂ ਕੇ ਪੇਂਟ, ਆਪਾਂ ਇਸ ਚੀਜ਼ ਦੀ ਗਾਰੰਟੀ ਚੱਕਦੇ ਆ, ਵਾਸ਼ ਕਰ ਸਕਦੇ ਆ। ਅਕਸਰ ਇਹ ਰਸਤਿਆਂ ਤੇ ਜਾਊਗੇ ਜਾਂ ਮੌਸਮ ਹੈ ਜਿਹੜਾ ਉਹ ਕੁਦਰਤ ਦੇ ਵੱਸ ਹੁੰਦਾ, ਉਸ ਵਿਸ਼ੇ ਨੂੰ ਹੀ ਮੁੱਖ ਰੱਖ ਕੇ ਆਪਾਂ ਇਹ ਸਾਧਨ ਤਿਆਰ ਕੀਤਾ ਵੀ ਕਈ ਵਾਰ ਮੌਸਮ ਖਰਾਬ ਹੁੰਦਾ ਤੇ ਸੰਗਤ ਦਾ ਪ੍ਰੋਗਰਾਮ ਲਿਖਿਆ ਹੁੰਦਾ, ਤਾਂ ਉਹ ਬਾਰਿਸ਼ਾਂ ਦੇ ਵਿੱਚ ਵੀ ਆਪਾਂ ਇਹਨੂੰ ਲਿਜਾ ਸਕਦੇ।
ਹਾਂਜੀ, ਹਾਂਜੀ, ਲਈ ਜਾ ਸਕਦੀ। ਤੇ ਕੋਈ ਇਹਦੇ ਵਿੱਚ ਫਾਇਰ ਵਗੈਰਾ ਵਾਸਤੇ ਕੋਈ ਸਿਸਟਮ ਵਗੈਰਾ?
ਸਰਕਟ ਦੇ ਵਾਸਤੇ ਵੀ ਆਪਾਂ ਖਾਸ ਦੱਸਣਾ ਚਾਹਾਂਗੇ ਵੀ ਇਹਦੇ ਵਿੱਚ ਜਿਹੜੇ ਇਲੈਕਟ੍ਰੀਕਲ ਸਹੂਲਤਾਂ ਸਾਧਨ ਮਿਲਦੀਆਂ ਆਪਾਂ ਨੂੰ ਵੀ ਆਟੋ ਕੱਟ ਕਰ ਜਾਂਦੀਆਂ।
ਹਾਂਜੀ, ਆਟੋ ਕੱਟ
ਮੂਹਰੇ ਬੈਟਰੀ ਤੇ ਵੀ ਫਿਊਜ਼ ਸਿਸਟਮ ਲੱਗਾ ਤੇ ਅੰਦਰ ਵੀ ਆਟੋ ਕੱਟ ਸਿਸਟਮ ਲਗਾਏ ਗਏ ਆ। ਇਸ ਤਰ੍ਹਾਂ ਦਾ ਕੋਈ ਹੈ ਨਹੀਂਗਾ ਵੀ ਡਰ ਨਹੀਂਗਾ।
ਹਾਂਜੀ, ਠੀਕ
ਫਾਇਰ ਵਾਸਤੇ ਵੀ ਆਪਾਂ ਫਾਇਰ ਪਿਟ ਵੀ ਅੰਦਰ ਲਗਾਈ ਗਈ ਹੈ।
ਠੀਕ ਹੈ ਜੀ।
ਹਾਂਜੀ, ਜੋ ਆਪਾਂ ਨੂੰ ਸਾਧਨ ਦੇ ਟੋਟਲ ਚਾਹੀਦੇ ਇਹਦੇ ਦੀਆਂ ਸਹੂਲਤਾਂ ਉਹ ਰੱਖਣ ਦੀ ਕੋਸ਼ਿਸ਼ ਵੀ ਕੀਤੀ ਆ, ਪਰ ਸੰਗਤ ਨੂੰ ਵੀ ਬੇਨਤੀ ਕਰਾਂਗੇ ਜੇ ਕੁਝ ਲੱਗਦਾ ਤਾਂ ਜਰੂਰ ਸਾਨੂੰ ਮੈਸੇਜ ਕਰਨ ਜਾਂ ਫੋਨ ਕਰਕੇ ਦੱਸਣ ਦੀ ਕਿਰਪਾਲਤਾ ਜਰੂਰ ਕਰਨ। ਆਪਣੇ ਵੱਲੋਂ ਕੋਸ਼ਿਸ਼ ਕੀਤੀ ਹੈ ਜੀ।
ਹਾਂਜੀ ਸੰਗਤ ਜੀ, ਤੁਹਾਨੂੰ ਕਿੱਦਾਂ ਦੀ ਗੱਡੀ ਲੱਗੀ ਤੁਸੀਂ ਦੱਸ ਸਕਦੇ ਹੋ, ਇਹਦੇ ਬਾਰੇ ਸੁਝਾਅ ਦੇ ਸਕਦੇ ਹੋ, ਇਹਦੇ ਵਿੱਚ ਕੀ ਤਬਦੀਲੀਆਂ ਕੀਤੀਆਂ ਜਾ ਸਕਦੀਆਂ, ਕੁਝ ਹੋਰ ਨਵਾਂ ਕੀ ਕਰ ਸਕਦੇ ਇਹਦੇ ਵਿੱਚ, ਜ਼ਰੂਰ ਦੱਸਣਾ, ਕਮੈਂਟ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ ਵੱਧ ਤੋਂ ਵੱਧ, ਤਾਂ ਜੋ ਸੰਗਤ ਤੱਕ ਪਹੁੰਚ ਸਕੇ। ਬਾਈ ਜੀ ਦਾ ਕੰਮ ਦੇਖ ਕੇ ਹੋਰ ਵੀ ਸੰਗਤਾਂ ਇਸ ਚੀਜ਼ ਤੋਂ ਪ੍ਰੇਰਿਤ ਹੋ ਸਕਣ।
ਤੇ
ਕੰਮ ਬਹੁਤ ਸੋਹਣਾ ਬਾਈ ਜੀ ਨਾਲ ਕੀਤਾ ਹੋਇਆ ਜੀ।
ਲਾਸਟ ਤੇ ਅਸੀਂ ਇਹ ਕੋਰੀਡੋਰ ਤੋਂ ਆਈ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੋ ਇੰਨੀ ਦੂਰੋਂ ਚੱਲ ਕੇ ਆਈ ਸਾਡੇ ਨਗਰ ਦੇ ਵਿੱਚ। ਇਹਨਾਂ ਦਾ ਧੰਨਵਾਦ ਕਰਦੇ ਹਾਂ ਜੋ ਇਹਨਾਂ ਨੇ ਸਾਡੇ ਤੇ ਵਿਸ਼ਵਾਸ ਕਰਕੇ ਸਾਧਨ ਤਿਆਰ ਕਰਕੇ ਚੱਲੇ ਆ, ਤੇ ਪਰਮਾਤਮਾ ਚੜ੍ਹਦੀ ਕਲਾ ਰੱਖੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ। ਮਿਲਦੇ ਆ ਦਰਸ਼ਕੋ ਅਗਲੀ ਵੀਡੀਓ ਦੇ ਵਿੱਚ।
ਹਾਂਜੀ, ਇਹ ਸਿਰਫ ਅੰਡਰਗਰਾਉਂਡ ਆਵੇ, ਸੈਂਟਰ 'ਚ ਹੱਥ ਲਾਉਣਾ ਵੀ ਲੋਕ ਲੱਗ ਗਈ। ਉਹ ਤੁਸੀਂ ਮਹਿਸੂਸ ਹੀ ਕਰਨਾ ਵੀ ਸੈਂਟਰ 'ਚ ਕਿੱਥੇ ਕੁੰਡੀ ਲੱਗੀ ਆ।
ਹਾਂਜੀ, ਪਤਾ ਲੱਗ ਹੀ ਜਾਣਾ।
ਹਾਂ, ਆਵੇ ਇੱਥੇ ਅੰਦਰੋਂ ਆ ਨਾ ਕੁੰਡੀ ਆ, ਉਹ ਹੋ ਜਾਏ।